ਜੇ ਨਾ ਕਰਦੇ ਦਫਨ ਅਰਮਾਨ ਆਪਣੇ, ਸਾਨੂੰ ਜਿਉਂਦੇ ਜੀ ਜਾਨ ਸੂਲੀ ਟੰਗਣੀ ਪਈ। ਪੱਟੀ ਇਸ਼ਕ ਦੀ ਯਾਰਾ, ਪੱਟੀ ਇਸ਼ਕ ਦੀ ਯਾਰਾ, ਪੱਟੀ ਇਸ਼ਕ ਦੀ ਯਾਰਾ ਤੂੰ ਪੜ੍ਹਾਈ ਵੇ ਨਾ ਹੁੰਦੀ, ਪੱਟੀ ਇਸ਼ਕ ਦੀ ਯਾਰਾ ਤੂੰ ਪੜ੍ਹਾਈ ਵੇ। ਵਜ਼ੀਰਾਂ ਨੂੰ ਜੇ ਆਪਣੀ ਵਜ਼ੀਰੀ ਉੱਤੇ ਮਾਰੇ, ਵਜ਼ੀਰਾਂ ਨੂੰ ਜੇ ਆਪਣੀ ਵਜ਼ੀਰੀ ਉੱਤੇ ਮਾਰੇ, ਉਹ ਫਕਰਾਂ ਨੂੰ ਆਪਣੀ ਫਕੀਰੀ ਉੱਤੇ ਮਾਰੇ। ਆਓ ਫਕਰਾਂ।
ਠੀਕ ਹੈ ਜੀ, ਐਨੀ ਹਾਜ਼ਰੀ ਕਬੂਲ ਕਰਿਓ। ਫਿਰ ਮੌਕਾ ਮਿਲਿਆ ਤਾਂ ਜ਼ਰੂਰ ਸੇਵਾ ਕਰਾਂਗੇ। ਬਹੁਤ ਬਹੁਤ ਸ਼ੁਕਰਾਨਾ ਸਾਰੀ ਸੰਗਤ ਦਾ, ਬਹੁਤ ਸਾਰਾ ਫਕੀਰਾਂ ਵੱਲੋਂ ਆਸ਼ੀਰਵਾਦ ਆਇਆ, ਸਰਪੰਚ ਸਾਹਿਬ ਵੱਲੋਂ।
ਇਹ ਗਾਣੇ ਸਿਲੈਕਟਡ ਗਾਣਿਆਂ ਨੂੰ ਗਾਉਣ ਵਾਲੇ ਇਹ ਪਰਸਨ ਨੇ ਔਰ ਬਹੁਤ ਵਧੀਆ ਗਾਉਂਦੇ ਆ। ਤੋ ਇਦਾਂ ਦੇ ਕਲਾਕਾਰ ਕਦੇ ਕਦੇ ਸੁਣਨ ਨੂੰ ਨਸੀਬ ਹੁੰਦੇ ਆ ਤੇ ਅੱਜ ਦੇ ਯੁੱਗ ਵਿੱਚ ਜਿਹੜੀ ਇਹ ਗਾਇਕੀ ਗਾਉਂਦੇ ਆ, ਇਹ ਰਿਸਕ ਹੈ ਬਹੁਤ ਵੱਡਾ। ਜੇ ਕੁਲਵਿੰਦਰ ਕਿੰਦਾ ਚਾਹਵੇ ਤੇ ਇਹ ਵੀ ਦੋ, ਤਿੰਨ, ਚਾਰ, ਪੰਜ ਲੱਖ ਵਾਲਾ ਕਲਾਕਾਰ ਬਣ ਸਕਦਾ ਸੀ ਤੇ ਸਕਦਾ ਹੈ, ਪਰ ਇਹਨੇ ਸ਼ਾਇਦ ਉਹ ਫੀਲਡ ਨੂੰ ਸਿਲੈਕਟ ਹੀ ਨਹੀਂ ਤੇ ਆਪਾਂ ਬੱਚਿਆਂ ਨੂੰ ਇਨਵਾਈਟ ਕਰੀਏ। ਇਹ ਮੇਰੇ ਖਿਆਲ ਪੂਰੇ ਪੰਜਾਬ 'ਚ ਮੇਰੇ ਕੋਲ ਪਚਵੰਜਾ ਕੁ ਮੇਲੇ ਹੁੰਦੇ ਆ, ਸਿਰਫ ਸਿਰਫ ਪਚਵੰਜਾ, ਪਚਵੰਜਾ। ਉਹਨਾਂ ਮੇਲਿਆਂ ਵਿੱਚ ਇੱਕੋ ਇੱਕ ਮੇਲਾ ਅਜਿਹਾ ਹੈ ਜਿਸ ਮੇਲੇ ਵਿੱਚ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਔਰ ਬਾਕੀ ਮੇਲਿਆਂ ਵਿੱਚ ਸਿਰਫ ਆਪਾਂ ਗਾਇਕੀ ਸੁਣਦੇ ਕਲਾਕਾਰ ਵੇਖਦੇ ਤੇ ਉੱਥੇ ਕੋਈ ਵੀ ਅਦਰ ਇਵੈਂਟ ਕੋਈ ਨਹੀਂ ਹੁੰਦੀ। ਇਹਦੇ ਇਸ ਪਿੰਡ ਦੀ ਇਹ ਤਾਰੀਫ ਹੈ ਕਿ ਇੱਥੇ ਜਿਹੜੇ ਬੱਚੇ ਅਵਲ ਆਉਂਦੇ, ਫਸਟ, ਸੈਕੰਡ, ਥਰਡ ਆਉਂਦੇ ਆ, ਉਹਨਾਂ ਨੂੰ ਵਿਸ਼- ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਂਦਾ। ਸਰਕਾਰੀ ਹਾਈ।
ਔਰ ਫਸਟ ਪੋਜੀਸ਼ਨ ਹਾਸਲ ਕੀਤੀ ਹੈ ਪੰਜਵੀਂ ਚੋਂ ਮਨਪ੍ਰੀਤ ਸਿੰਘ ਸਨ of Jarnail Singh, ਅਠਾਨਵੇਂ ਪੁਆਇੰਟ ਛੇ, ਅਠਾਨਵੇਂ ਪੁਆਇੰਟ ਛੇ ਪਰਸੈਂਟ ਨੰਬਰ। ਬੜੇ ਨੰਬਰ ਹੈ ਬਈ, ਸਾਨੂੰ ਤੇ ਪੰਜਾਹ ਪਚਵੰਜਾ ਆ ਜਾਂਦੇ ਸੀ ਤਾਂ ਪੁੱਠੀਆਂ ਛਾਲਾਂ ਮਾਰਦੇ ਹੁੰਦੇ ਸੀ। ਇਹ ਦੇਖ ਲਓ, ਅਠਾਨਵੇਂ ਤੋਂ ਵੀ ਉੱਪਰ ਆ ਗਿਆ, ਡੇਢ ਪਰਸੈਂਟ ਰਹਿ ਗਿਆ ਸਾਰਾ। ਬੱਲੇ ਬੱਲੇ ਕਰਾਤੀ ਬੱਚਿਆਂ ਨੇ, ਤਾੜੀ ਮਾਰੋ ਬੱਚੇ। ਉਸ ਤੋਂ ਬਾਅਦ ਪੰਜਵੀਂ ਵਾਲੇ ਹੁਣ ਭਾਈ ਦੇਵੀਆ ਮਾਡਲ ਹਾਈ ਸਕੂਲ ਹਰੀਪੁਰ, ਇਹਦੇ ਪੰਜਵੀਂ ਦੇ ਬੱਚੇ ਜਿਹੜੇ ਆ, ਪਹਿਲਾਂ ਮੈਂ ਉਹਨਾਂ ਨੂੰ ਬੁਲਾਵਾਂਗਾ। ਅਹ ਬੱਚੇ ਦਾ ਨਾਮ ਨੇਮ ਹੈ ਅਹ ਰਜਤਵੀਰ ਸਿੰਘ ਸਨ of Ravi Kumar, ਇਹ ਵੀ ਨੇੜੇ ਆ ਜਾਓ। ਫਿਰ ਤਾਨੀਆ ਪੋਜੀਸ਼ਨ ਹੈ ਪਲਕ ਡਾਟਰ ਆਫ ਬਲਬੀਰ ਚੰਦ। ਇਹ ਚਾਰੇ ਬੱਚੇ ਆ ਜਾਣਗੇ। ਦੋ ਬੱਚੇ ਨੇ ਸੈਕੰਡ ਹੈ, ਇੱਕ ਥਰਡ, ਇੱਕ ਫਸਟ। ਆਰੀਅਨ ਅਹੀਰ ਔਰ ਪਲਵੀਰ। ਉਹ ਤਾੜੀਆਂ ਮਾਰੋ ਜਿਹੜੇ ਪਾਸ ਹੋ ਗਏ। ਇਹ ਨਰਸਰੀ ਕਹਿੰਦੇ, ਨਰਸਰੀ ਇੱਕ, ਫਿਰ ਦੋ, ਫਿਰ ਕਿਹੜੀ ਹੁੰਦੀ ਆ ਐਲ ਕੇ ਜੀ, ਫਿਰ ਯੂ ਕੇ ਜੀ, ਫਿਰ ਜੀ ਜੀ, ਪਤਾ ਨਹੀਂ ਕਿੰਨਾ ਕੁਝ ਕਿੰਨਾ ਕੁਝ ਪੜ੍ਹ ਕੇ ਫਿਰ ਪਹਿਲੀ ਚ ਹੁੰਦੇ ਆ। ਸਾਡਾ ਜ਼ਮਾਨਾ ਚੰਗਾ ਸੀ, ਸਿੱਧੇ ਹੀ ਪਹਿਲੀ ਚ। ਜੇ ਥੋੜੇ ਵੱਡੇ ਲੰਬੇ ਹੋ ਕੇ ਆਏ, ਲੇਟ ਆਏ, ਫਿਰ ਸਿੱਧੇ ਹੀ ਤੀਜੀ ਚ। ਪਹਿਲੀ ਦੂਜੀ ਹੁੰਦੀ ਨਹੀਂ ਸੀ, ਬੜੀਆਂ ਮੌਜਾਂ ਸੀ। ਹੁਣ ਬੱਚਿਆਂ ਦੀ ਪੜ੍ਹਾਈ ਦਾ ਬੋਝ ਵੱਧ ਗਿਆ। ਨਾ ਗਤ ਹੋਵੇ, ਗੁਰੂ ਬਿਨਾ ਹੁੰਦਾ ਬ੍ਰਹਮ ਗਿਆਨ ਨਹੀਂ, ਗੁਰੂ ਬਿਨਾ ਨਾ ਤਤ ਵਿਚਾਰ ਹੋਏ, ਗੁਰੂ ਬਿਨਾ ਕਿਤੇ ਲੱਗਦਾ ਧਿਆਨ ਨਹੀਂ। ਇਸ ਕਰਕੇ ਗੁਰੂ ਨੂੰ ਸਲਾਮ ਹੈ।
ਹੋ ਕਲਗੀ ਵਾਲਿਆ ਤੈਨੂੰ ਸਲਾਮ ਕਰਦਾ, ਭਾਵੇਂ ਜਾਤ ਦਾ ਕਿ ਮੁਸਲਮਾਨ ਹਾਂ ਮੈਂ, ਹਿੰਦੂ ਸਿੱਖ ਸਾਰੇ ਤੈਨੂੰ ਪੂਜਦੇ ਨੇ। ਹੋ ਕਲਾਕਾਰ ਵੀ ਇੱਕ ਇਨਸਾਨ ਹਾਂ ਮੈਂ, ਸਜਦੇ ਸਾਡੇ ਬਜ਼ੁਰਗਾਂ ਨੇ ਕਰੇ ਤੈਨੂੰ, ਸਜਦੇ ਸਾਡੇ ਬਜ਼ੁਰਗਾਂ ਨੇ ਕਰੇ ਤੈਨੂੰ, ਭਾਈ ਮਰਦਾਨਾ ਜੀ ਦੀ ਸੱਚੀ।
ਲੈ ਕੇ ਕਲਗੀ ਧਰ ਤੋਂ ਥਾਪੜਾ, ਉਹ ਦਿੱਤਾ ਚਰਨੀ ਸੀਸ ਨਵਾ। ਉਹ ਬੰਦਾ ਸਿੰਘ ਬਹਾਦਰ ਬਣ ਗਿਆ, ਹੋ ਗਿਆ ਮਾਧਵ ਨਾ ਬਦਲਾ। ਉਹਦੇ ਸਾਰੇ ਢੋਲੇ ਫਰਕਦੇ, ਹੋ ਗਿਆ ਗੂਰ ਅੱਖਾਂ ਦੇ ਵਿੱਚ ਆ। ਮੇਰੇ ਮਾਰੂ ਤੈਨੂੰ ਸਾਰਾ ਸੰਸਾਰ, ਹੀਰ ਭੁੱਲਦੀ ਨੇ ਕੌਣ ਨਹੀਂ ਕਰਾਂ। ਜਾਨੀ ਤੇਰਾ ਕੱਖ ਨਾ ਰਹੇ, ਜਾਨੀ ਤੇਰਾ ਕੱਖ ਨਾ ਰਹੇ, ਕੱਖ ਨਾ ਰਹੇ ਨੀ ਤੇਰਾ ਕੱਖ।
ਪੋਜੀਸ਼ਨ ਹੈ ਪਲਕ, ਡਾਟਰ ਆਫ ਬਲਬੀਰ ਚਾਹਲ। ਇਹ ਚਾਰੇ ਬੱਚੇ ਆ ਜਾਣਗੇ। ਦੋ ਬੱਚੇ ਨੇ ਸੈਕੰਡ ਹੈ, ਇੱਕ ਥਰਡ, ਇੱਕ ਫਸਟ। ਆਰੀਅਨ ਅਹੀਰ ਔਰ ਪਲਵੀਰ।
ਹਾਂਜੀ, ਸਾਈਂ ਮੂਰਰਾਜ ਜੀ ਦੇ ਅਸ਼ੀਰਵਾਦ ਨਾਲ ਉਹਨਾਂ ਦੇ ਪਰਿਵਾਰ ਵੱਲੋਂ ਔਰ ਸਮੂਹ ਸੰਗਤ ਵੱਲੋਂ ਬਾਬਾ ਸ਼ਾਹ ਮਦਾਰ ਜੀ ਦਾ ਜਿਹੜਾ ਸੱਤਰਵਾਂ ਸਾਲਾਨਾ ਮੇਲਾ ਪਿੰਡ ਹਰੀਪੁਰ ਦੀ ਸੰਗਤ ਬੜੀ ਧੂਮਧਾਮ ਨਾਲ ਮਨਾ ਰਹੀ ਹੈ, ਜਿਸ ਵਿੱਚ ਬੜੇ ਉੱਘੇ ਕਲਾਕਾਰ ਆਪਣੀ ਹਾਜ਼ਰੀ ਲਵਾ ਰਹੇ ਨੇ। ਇਹ ਜਿਹੜਾ ਮੇਲਾ ਸਾਈਂ ਮੂਰਰਾਜ ਜੀ ਦੇ ਪਰਿਵਾਰ ਵੱਲੋਂ ਅਤੇ ਉਹਨਾਂ ਦੇ ਬੱਚੇ ਜੋ ਐਨ ਆਰ I ਨੇ ਅਮਰਜੀਤ ਅਤੇ ਦੇਸਰਾਜ ਜੀ ਔਰ ਬਾਕੀ ਸਾਰੀ ਮਹੱਲੇ ਦੀ ਸੰਗਤ ਵੱਲੋਂ ਹੁੰਮ ਹੁਮਾ ਕੇ ਮਨਾਇਆ ਜਾ ਰਿਹਾ ਉਹਨਾਂ ਦੇ ਸਹਿਯੋਗ ਨਾਲ, ਔਰ ਸੰਗਤ ਵੱਲੋਂ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਇਹ ਜਿਹੜਾ ਮੇਲਾ ਹੈ ਸੱਤਰਵਾਂ ਮੇਲਾ ਜੀ। ਸਾਰੀ ਸੰਗਤ ਨੇ ਦੂਰੋਂ ਨੇੜਿਓਂ ਆਣ ਕੇ ਆਪਣੀ ਹਾਜ਼ਰੀ ਲਵਾਈ ਆ। ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜੀ। ਧੰਨਵਾਦ।
ਲੈ ਕੇ ਕਲਗੀ ਧਰ ਤੋਂ ਥਾਪੜਾ, ਉਹ ਦਿੱਤਾ ਚਰਨੀ ਸੀਸ ਨਵਾ। ਉਹ ਬੰਦਾ ਸਿੰਘ ਬਹਾਦਰ ਬਣ ਗਿਆ, ਹੋ ਗਿਆ ਮਾਧਵ ਨਾ ਬਦਲਾ। ਉਹਦੇ ਸਾਰੇ ਢੋਲੇ ਫਰਕਦੇ, ਹੋ ਗਿਆ ਗੂਰ ਅੱਖਾਂ ਦੇ ਵਿੱਚ ਆ।